ਵਿਧਾਨ ਸਭਾ ਚੋਣਾਂ ਦੇ ਨਤੀਜੇ ਆਏ ਨੇ, ਜਿਨ੍ਹਾਂ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ, ਕਿਉਂਕਿ BJP ਦੀ ਇਤਿਹਾਸਕ ਵਾਪਸੀ ਜਿਹੜੀ delhi ਦੇ ਵਿੱਚ ਹੋਈ ਹੈ। BJP ਦੇ ਵੱਲੋਂ ਚੋਣ ਲੜ ਰਹੇ ਸਨ ਮਨਜਿੰਦਰ ਸਿੰਘ ਸਿਰਸਾ, ਜਿਨ੍ਹਾਂ ਨੇ ਇੱਕ ਵੱਡੀ ਜਿੱਤ ਦਰਜ ਕੀਤੀ ਹੈ। 18,000 ਵੋਟਾਂ ਦਾ ਫਰਕ ਹੈ ਜਿਸ ਦੇ ਨਾਲ ਉਹਨਾਂ ਨੇ ਜਿਹੜੀ ਜਿੱਤ ਉਹਨਾਂ ਨੇ ਦਰਜ ਕੀਤੀ ਹੈ 18,000 ਵੋਟਾਂ ਦੇ ਫਾਸਲੇ ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਕੈਂਡੀਡੇਟ ਸੀ, ਉਸ ਨੂੰ ਉਹਨਾਂ ਨੇ 18,000 ਵੋਟਾਂ ਦੇ ਫਾਸਲੇ ਦੇ ਨਾਲ ਹਰਾਇਆ ਹੈ। ਤੁਹਾਨੂੰ ਦੱਸ ਦਈਏ ਕਿ ਧਨਵਤੀ ਚੰਡੇਲਾ ਨੂੰ ਜਿਹੜੀ ਵੋਟਾਂ ਪਈਆਂ ਨੇ, ਉਸ ਨੂੰ ਪਈਆਂ ਨੇ 45,942। ਜੇ ਮਨਜਿੰਦਰ ਸਿੰਘ ਸਿਰਸਾ ਦੀ ਗੱਲ ਕਰੀਏ ਤਾਂ ਉਹਨਾਂ ਨੂੰ 64,132 ਵੋਟਾਂ ਪਈਆਂ ਨੇ, ਜਿਸ ਦੇ ਨਾਲ ਉਹ 18,190 ਵੋਟਾਂ ਉਹਨਾਂ ਦੀਆਂ ਵੱਧ ਸੀ, ਜਿਸ ਦੇ ਨਾਲ ਉਹਨਾਂ ਨੇ ਰਜੌਰੀ ਗਾਰਡਨ ਦੀ ਸੀਟ ਦੇ ਉੱਤੇ ਜਿੱਤ ਦਰਜ ਕੀਤੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋਵੋਗੇ ਕਿ ਇਸ ਤਰ੍ਹਾਂ ਉਹਨਾਂ ਦੇ ਵੱਲੋਂ ਰੋਡ ਸ਼ੋਅ ਕੀਤਾ ਜਾ ਰਿਹਾ ਹੈ। ਪੂਰਾ ਪਰਿਵਾਰ ਉਹਨਾਂ ਦੇ ਨਾਲ ਇਸ ਖੁਸ਼ੀ ਦੇ ਵਿੱਚ ਸ਼ਾਮਲ ਹੋ ਰਿਹਾ, ਕਿਉਂਕਿ ਪਰਿਵਾਰ ਦੇ ਵੱਲੋਂ ਵੀ ਚੋਣ ਪ੍ਰਚਾਰ ਕੀਤਾ ਗਿਆ ਸੀ। ਪੂਰੇ ਪਰਿਵਾਰ ਦੇ ਵੱਲੋਂ ਇਸ ਵਕਤ ਖੁਸ਼ੀ ਮਨਾਈ ਜਾ ਰਹੀ ਹੈ, ਰੋਡ ਸ਼ੋਅ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਰਹੇ ਹੋਵੋਗੇ।
ਬਹੁਤ ਜੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਰਹਿਮਤ ਪਰ ਤਰਸ ਹੋਇਆ ਹੈ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ, ਔਰ ਗੁਰੂ ਦੀ ਇਹ ਕਿਰਪਾ ਹੋਈ ਹੋਵੇ ਤਾਂ ਹੀ ਇਹਦੀ ਬਖਸ਼ਿਸ਼ ਹੋ ਸਕਦੀ ਆ। ਮੈਂ ਬਹੁਤ ਧੰਨਵਾਦ ਕਰਦਾ ਆਪਣੇ ਇਲਾਕੇ ਦੇ ਲੋਕਾਂ ਦਾ, ਮੇਰੇ ਸਾਰੇ ਹੀ ਸਮਰਥਕਾਂ ਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਮੈਂਬਰ ਸਾਹਿਬਾਨ ਜਿਹੜੇ ਮੇਰੇ ਇਲਾਕੇ 'ਚ ਬਹੁਤ ਮਿਹਨਤ ਕੀਤੀ ਜਿਨ੍ਹਾਂ ਨੇ, ਔਰ ਸਾਰੀ ਸੰਗਤ ਦਾ। ਮੈਂ ਮੰਨਦਾ ਕਿ ਬਹੁਤ ਤਰਸ ਹੋਇਆ ਮੇਰੇ ਮਾਲਕ ਦਾ। ਇਹ ਤਰਸ ਤਾਂ ਹੀ ਕਾਮਯਾਬ, ਤਰਸ ਤਾਂ ਹੀ ਹੁੰਦਾ ਗੁਰੂ ਦਾ ਜੇ ਗੁਰੂ ਦੀ ਬਖਸ਼ਿਸ਼ ਹੋਣੀ ਹੋਵੇ ਤੇ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਗੁਰੂ ਸਾਹਿਬ ਦਾ, ਬਹੁਤ ਬਹੁਤ ਧੰਨਵਾਦ।
delhi ਵਿਧਾਨ ਸਭਾ ਚੋਣਾਂ ਦੇ ਨਤੀਜੇ ਆਏ ਨੇ, ਜਿਨ੍ਹਾਂ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ, ਕਿਉਂਕਿ BJP ਦੀ ਇਤਿਹਾਸਕ ਵਾਪਸੀ ਜਿਹੜੀ delhi ਦੇ ਵਿੱਚ ਹੋਈ ਹੈ। BJP ਦੇ ਵੱਲੋਂ ਚੋਣ ਲੜ ਰਹੇ ਸਨ ਮਨਜਿੰਦਰ ਸਿੰਘ ਸਿਰਸਾ, ਜਿਨ੍ਹਾਂ ਨੇ ਇੱਕ ਵੱਡੀ ਜਿੱਤ ਦਰਜ ਕੀਤੀ ਹੈ। 18,000 ਵੋਟਾਂ ਦਾ ਫਰਕ ਹੈ ਜਿਸ ਦੇ ਨਾਲ ਉਹਨਾਂ ਨੇ ਜਿਹੜੀ ਜਿੱਤ ਉਹਨਾਂ ਨੇ ਦਰਜ ਕੀਤੀ ਹੈ 18,000 ਵੋਟਾਂ ਦੇ ਫਾਸਲੇ ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਕੈਂਡੀਡੇਟ ਸੀ, ਉਸ ਨੂੰ ਉਹਨਾਂ ਨੇ 18,000 ਵੋਟਾਂ ਦੇ ਫਾਸਲੇ ਦੇ ਨਾਲ ਹਰਾਇਆ ਹੈ। ਤੁਹਾਨੂੰ ਦੱਸ ਦਈਏ ਕਿ ਧਨਵਤੀ ਚੰਡੇਲਾ ਨੂੰ ਜਿਹੜੀ ਵੋਟਾਂ ਪਈਆਂ ਨੇ, ਉਸ ਨੂੰ ਪਈਆਂ ਨੇ 45,942। ਜੇ ਮਨਜਿੰਦਰ ਸਿੰਘ ਸਿਰਸਾ ਦੀ ਗੱਲ ਕਰੀਏ ਤਾਂ ਉਹਨਾਂ ਨੂੰ 64,132 ਵੋਟਾਂ ਪਈਆਂ ਨੇ, ਜਿਸ ਦੇ ਨਾਲ ਉਹ 18,190 ਵੋਟਾਂ ਉਹਨਾਂ ਦੀਆਂ ਵੱਧ ਸੀ, ਜਿਸ ਦੇ ਨਾਲ ਉਹਨਾਂ ਨੇ ਰਜੌਰੀ ਗਾਰਡਨ ਦੀ ਸੀਟ ਦੇ ਉੱਤੇ ਜਿੱਤ ਦਰਜ ਕੀਤੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋਵੋਗੇ ਕਿ ਇਸ ਤਰ੍ਹਾਂ ਉਹਨਾਂ ਦੇ ਵੱਲੋਂ ਰੋਡ ਸ਼ੋਅ ਕੀਤਾ ਜਾ ਰਿਹਾ ਹੈ। ਪੂਰਾ ਪਰਿਵਾਰ ਉਹਨਾਂ ਦੇ ਨਾਲ ਇਸ ਖੁਸ਼ੀ ਦੇ ਵਿੱਚ ਸ਼ਾਮਲ ਹੋ ਰਿਹਾ, ਕਿਉਂਕਿ ਪਰਿਵਾਰ ਦੇ ਵੱਲੋਂ ਵੀ ਚੋਣ ਪ੍ਰਚਾਰ ਕੀਤਾ ਗਿਆ ਸੀ। ਪੂਰੇ ਪਰਿਵਾਰ ਦੇ ਵੱਲੋਂ ਇਸ ਵਕਤ ਖੁਸ਼ੀ ਮਨਾਈ ਜਾ ਰਹੀ ਹੈ, ਰੋਡ ਸ਼ੋਅ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਰਹੇ ਹੋਵੋਗੇ।
ਬਹੁਤ ਜੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਰਹਿਮਤ ਪਰ ਤਰਸ ਹੋਇਆ ਹੈ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ, ਔਰ ਗੁਰੂ ਦੀ ਇਹ ਕਿਰਪਾ ਹੋਈ ਹੋਵੇ ਤਾਂ ਹੀ ਇਹਦੀ ਬਖਸ਼ਿਸ਼ ਹੋ ਸਕਦੀ ਆ। ਮੈਂ ਬਹੁਤ ਧੰਨਵਾਦ ਕਰਦਾ ਆਪਣੇ ਇਲਾਕੇ ਦੇ ਲੋਕਾਂ ਦਾ, ਮੇਰੇ ਸਾਰੇ ਹੀ ਸਮਰਥਕਾਂ ਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਮੈਂਬਰ ਸਾਹਿਬਾਨ ਜਿਹੜੇ ਮੇਰੇ ਇਲਾਕੇ 'ਚ ਬਹੁਤ ਮਿਹਨਤ ਕੀਤੀ ਜਿਨ੍ਹਾਂ ਨੇ, ਔਰ ਸਾਰੀ ਸੰਗਤ ਦਾ। ਮੈਂ ਮੰਨਦਾ ਕਿ ਬਹੁਤ ਤਰਸ ਹੋਇਆ ਮੇਰੇ ਮਾਲਕ ਦਾ। ਇਹ ਤਰਸ ਤਾਂ ਹੀ ਕਾਮਯਾਬ, ਤਰਸ ਤਾਂ ਹੀ ਹੁੰਦਾ ਗੁਰੂ ਦਾ ਜੇ ਗੁਰੂ ਦੀ ਬਖਸ਼ਿਸ਼ ਹੋਣੀ ਹੋਵੇ ਤੇ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਗੁਰੂ ਸਾਹਿਬ ਦਾ, ਬਹੁਤ।